ਕਿ ਇਹਨਾਂ ਦਾ ਕੋਈ ਵੱਟ ਦਾ ਰੌਲਾ ਚੱਲਦਾ ਸੀਗਾ। ਵੱਟ ਦਾ ਰੌਲਾ ਇਹਨਾਂ ਦਾ ਤਾਏ ਦਾ ਲੜਕਾ ਸੀਗਾ ਜੀ। ਪੰਜ ਜਾਣੇ ਜੋ ਉਹਨੇ ਜਿਹੜੇ ਘਰ ਦੇ ਜੀ ਸੀਗੇ, ਜਿਹੜੇ ਪੰਜੇ ਜਾਣੇ ਪੈ ਗਏ ਤੇ ਉਹਨਾਂ ਨੇ ਆ ਕੇ ਮਤਲਬ ਤੇਜ਼ ਧਾਰ ਹਥਿਆਰ ਨਾਲ ਜਿਹੜਾ ਹਮਲਾ ਕੀਤਾ ਤੇ ਉਹਨਾਂ ਦੇ ਜਿਹੜੀਆਂ ਸੱਤ ਕਿਰਚਾਂ ਮਾਰੀਆਂ ਗਈਆਂ ਜੀ।
ਉਹਨਾਂ ਨੂੰ ਖਿੱਚਾਂ ਫੜੀਆਂ ਤੇ ਆਪ ਰੋ ਦਿੱਤਾ ਮੁੰਡੇ ਮੇਰੇ ਨੂੰ। ਆ ਵੀ ਮਾਰਤਾ, ਉਹ ਵੀ ਉਹਨੂੰ ਸਜ਼ਾ ਹੋਣੀ ਚਾਹੀਦੀ ਪੱਕੀ।
ਤਾਏ ਦੇ ਮੁੰਡੇ ਤੇ ਆਪਣੇ ਚਾਚੇ ਦੇ ਇਕਲੌਤੇ ਪੁੱਤ ਦੇ ਕਤਲ ਕਰਨ ਦੇ ਇਲਜ਼ਾਮ ਲੱਗੇ ਨੇ। ਗੁਰਦਾਸਪੁਰ ਦੇ ਕਾਹਨੂੰਵਾਨ ਬਲਾਕ ਦੇ ਪਿੰਡ ਚੱਕ ਸ਼ਰੀਫ ਤੋਂ ਇਹ ਮਾਮਲਾ ਸਾਹਮਣੇ ਆਇਆ। ਜ਼ਮੀਨੀ ਵਿਵਾਦ ਦੱਸਿਆ ਜਾ ਰਿਹਾ ਹੈ। ਜ਼ਮੀਨ ਦੇ ਵਿੱਚ ਇੱਕ ਖਾਲ ਨੂੰ ਲੈ ਕੇ ਦੋਵਾਂ ਪਰਿਵਾਰਾਂ ਦੇ ਵਿੱਚ ਥੋੜੀ ਬਹੁਤੀ ਅਣਬਣ ਹੋਈ, ਜਿਸ ਤੋਂ ਬਾਅਦ ਦੱਸਿਆ ਜਾ ਰਿਹਾ ਕਿ ਤਾਏ ਦੇ ਮੁੰਡੇ ਨੇ ਆਪਣੇ ਵਿਦੇਸ਼ ਤੋਂ ਆਏ ਭਰਾ ਦਾ ਹੀ ਕਤਲ ਕਰ ਦਿੱਤਾ। ਦੱਸੀ ਕਿ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ ਤੇ ਮੁਲਜ਼ਮਾਂ ਦੇ ਖਿਲਾਫ ਸਖਤ ਕਾਰਵਾਈ ਦੀ ਵੀ ਮੰਗ ਕੀਤੀ ਜਾ ਰਹੀ ਹੈ।
ਮੇਰਾ ਨਾਮ ਅਮਰਜੀਤ ਸਿੰਘ ਜੀ, ਉਹਨਾਂ ਦਾ ਨਾਮ ਗੁਰਜੀਤ ਸਿੰਘ।
ਕੀ ਲੱਗਦੇ ਤੁਹਾਡੇ?
ਉਹ ਮੇਰਾ ਸਾਲਾ ਲੱਗਦਾ ਜੀ।
ਕੀ ਮਾਮਲਾ ਹੋਇਆ?
ਮਾਮਲਾ ਇਹ ਹੋਇਆ ਕਿ ਇਹਨਾਂ ਦਾ ਕੋਈ ਵੱਟ ਦਾ ਰੌਲਾ ਚੱਲਦਾ ਸੀਗਾ ਤੇ ਜਿਹੜੀ ਵੱਟ ਸੀਗੀ ਉਹ ਮੇਰੇ <coughs> ਸਾਲੇ ਦੀ ਪੈਲੀ 'ਚ ਸੀਗੀ ਤੇ ਇਹਨਾਂ ਨੇ ਕਿਹਾ ਸੀਗਾ ਕਿ ਇਹ ਜਿਹੜੀ ਵੱਟ ਹੈ ਤੁਸੀਂ ਢਾਹ ਲਓ, ਇਹ ਸਾਡੀ ਪੈਲੀ 'ਚ ਹੈ। ਤੇ ਇਹਨਾਂ ਨੇ ਜਾ ਕੇ ਵੱਟ ਢਾਹਤੀ ਤੇ ਉਹ ਕਹਿੰਦੇ ਆਪਾਂ ਇਹ ਵੱਟ ਢਾਉਣ ਨਹੀਂ ਦੇਣੀ ਤੁਹਾਨੂੰ। ਤੇ ਇਹ ਕਹਿੰਦਾ ਮੈਂ ਵੱਟ ਢਾਹਤੀ ਹੈ ਤੇ ਉਸ ਤੋਂ ਬਾਅਦ ਇਹਨਾਂ ਦਾ ਝਗੜਾ ਸ਼ੁਰੂ ਹੋ ਗਿਆ ਜੀ।
ਕਿਹਨਾਂ ਦੇ ਨਾਲ ਸੀ ਵੱਟ ਦਾ ਰੌਲਾ ਇਹ?
ਵੱਟ ਦਾ ਰੌਲਾ ਇਹਨਾਂ ਦਾ ਤਾਏ ਦਾ ਲੜਕਾ ਸੀਗਾ ਜੀ, ਨਾਮ ਉਹਦਾ ਹੈਗਾ ਵਾ ਆਪਣਾ ਰਿੰਕੂ।
ਜੀ, ਕੱਲ ਕੀ ਘਟਨਾ ਵਾਪਰਦੀ ਹੈ?
ਕੱਲ੍ਹ ਘਟਨਾ ਇੱਦਾਂ ਵਾਪਰਦੀ ਹੈ, ਮੈਂ ਤਾਂ ਇੱਥੇ ਹੈ ਨਹੀਂ ਸੀਗਾ ਤੇ ਮੈਨੂੰ ਜਿੱਦਾਂ ਫੋਨ ਗਿਆ ਮੈਂ ਆ ਗਿਆ ਇੱਥੇ ਤੇ ਜੋ ਮੈਨੂੰ ਆ ਕੇ ਇੱਥੇ ਪਤਾ ਲੱਗਾ, ਜੋ ਮੈਂ ਸੁਣਿਆ ਮੈਂ ਤੇ ਉਹ ਫਿਰ ਪੰਜ ਜਾਣੇ ਜੋ ਉਹਨੇ ਜਿਹੜੇ ਘਰ ਦੇ ਜੀ ਸੀਗੇ, ਜਿਹੜੇ ਪੰਜੇ ਜਾਣੇ ਪੈ ਗਏ, ਰਿੰਕੂ ਦੀ ਵਾਈਫ, ਰਿੰਕੂ ਦੀਆਂ ਦੋ ਕੁੜੀਆਂ, ਉਹਨਾਂ ਦੀ ਮੰਮੀ ਤੇ ਇਹ ਪੰਜੇ ਜਾਣੇ ਪੈ ਗਏ ਸੀਗੇ ਜੀ। ਤੇ ਉਹਨਾਂ ਨੇ ਆ ਕੇ ਮਤਲਬ ਤੇਜ਼ ਧਾਰ ਹਥਿਆਰ ਨਾਲ ਜਿਹੜਾ ਹਮਲਾ ਕੀਤਾ ਤੇ ਉਹਨਾਂ ਦੇ ਜਿਹੜੀਆਂ ਸੱਤ ਕਿਰਚਾਂ ਮਾਰੀਆਂ ਗਈਆਂ ਜੀ।
ਜੀ, ਵੀ ਚੱਲੀ ਜਾਂ ਕੁਛ ਇਦਾਂ ਦਾ?
ਨਹੀਂ, ਗੋਲੀ ਕੋਈ ਨਹੀਂ ਚੱਲੀ ਜੀ, ਕਿਰਚਾਂ ਮਾਰੀਆਂ ਮੈਂ ਤੇ ਗੁੱਜੀਆਂ ਉਹਨਾਂ ਦੇ ਹੱਥਾਂ ਦੇ ਵਿੱਚ ਕਿਸੇ ਕਿਸੇ ਦੇ ਕੁਛ ਸੀ, ਡੰਡੇ ਸੀਗੇ, ਡਾਂਗਾਂ ਸੀਗੀਆਂ, ਦਾਤੀਆਂ ਸੀਗੀਆਂ ਫੜੀਆਂ ਤੇ ਕਿਰਚਾਂ ਸੀਗੀਆਂ ਜੀ।
ਜੀ ਜੀ ਤੇ ਮੌਕੇ ਤੇ ਮੌਤ ਹੋ ਗਈ ਸੀ?
ਹਾਂਜੀ ਹਾਂਜੀ, ਮੌਕੇ ਤੇ ਨਹੀਂ ਮੌਤ ਹੋਈ, ਫਿਰ ਇੱਥੋਂ ਆ ਗਏ ਸੀ, ਘਰ ਆ ਗਏ ਸੀਗੇ ਤੇ ਫਿਰ ਰਸਤੇ ਜਾਂਦੇ ਹੀ ਇਹਨਾਂ ਦੇ ਫਿਰ ਉੱਥੇ ਜਾ ਕੇ ਮੌਤ ਹੋ ਗਈ ਜੀ।
ਕੀ ਮੰਗ ਕਰੋਗੇ ਪ੍ਰਸ਼ਾਸਨ ਦੇ ਕੋਲ?
ਮੰਗ ਕੋ ਪ੍ਰਸ਼ਾਸਨ ਕੋ ਮੰਗ ਇਹੋ ਹੀ ਹੈ ਜੀ, ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ। ਇਹਨਾਂ ਨੂੰ ਘੱਟੋ ਘੱਟ ਉਮਰ ਕੈਦ ਨਹੀਂ ਤੇ ਮੈਂ ਤਾਂ ਕਹਿੰਦਾ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਜੀ ਇਹਨਾਂ ਨੂੰ। ਸਾਡੀ ਇਹੋ ਮੰਗ ਹੈ ਸਰਕਾਰ ਕੋਲ ਜੀ।
ਲਾਲਾ
ਮਾਤਾ ਜੀ, ਕੀ ਨਾਂ ਆ ਤੁਹਾਡਾ ਤੇ ਕੀ ਗੱਲ
ਉਹ ਮਾ ਮਰ ਜਾਣਾ, ਇਹਨਾਂ ਨੂੰ ਫਾਂਸੀ ਦਾ ਹੁਕਮ ਦੋ ਮੇਰੇ ਵੀਰਿਓ।
ਇਹਨਾਂ ਤੇ ਇਹੋ ਸਜ਼ਾ ਬਣ
ਮਾਤਾ ਜੀ, ਗੱਲ ਕੀ ਹੋਈ ਉਸ ਟਾਈਮ ਦੇ ਉੱਤੇ?
ਉਹ ਗੱਲ ਕੁਛ ਨਹੀਂ ਪੁੱਤ ਹੋਈ।
ਬੰਨੇ ਦੀ ਗੱਲ।
ਉਹ ਪੈਲੀ 'ਚ ਗਿਆ ਵਾ ਤੇ ਉੱਥੇ ਸਾਡੀ ਪੈਲੀ 'ਚ ਖਾਲ ਉਹਨਾਂ ਨੇ ਪਾਇਆ ਤੇ ਇਹ ਖਾਲ ਢਾਉਣ ਗਿਆ ਤੇ ਕਹਿੰਦਾ ਵੀ ਸਾਡੀ ਪੈਲੀ ਚਾਰ ਸਾਲ ਹੋ ਗਏ ਪਾਏ ਨੂੰ, ਚਾਰ ਸਾਲ ਹੋ ਗਏ ਤੇ ਕਹਿੰਦਾ ਮੈਂ ਢਾਹ ਦੇਣਾ ਮੈਂ।
ਜੀ ਜੀ
ਤੇ ਮੈਂ ਕਿਹਾ ਪੁੱਤ ਨਾ ਢਾਹ, ਦਫਾ ਕਰ, ਇਹਨੇ ਥਾਂ ਕਿੰਨੇ ਕੀ ਨਿਕਲ ਜਾਣਾ।
ਹੂੰ
ਉਹ ਜਿੱਦਾਂ ਕਰਦਾ ਤੇ ਵੀ ਫਿਰ ਕਹਿੰਦਾ ਵੀ ਜੇ ਮੈਂ ਢਾਹ ਦੇਣਾ।
ਕੀ ਨਾਂ ਕੀ ਹੈ ਤੁਹਾਡੇ ਮੁੰਡੇ ਦਾ? ਤੇ
ਗੁਰਜੀਤ।
ਗੁਰਜੀਤ ਸਿੰਘ ਦਾ ਨਾਮ।
ਠੀਕ ਹੈ।
ਤੇ ਬਾਅਦ ਚ ਫਿਰ ਕੀ ਹੁੰਦਾ ਇੱਥੇ?
ਉਹਨੂੰ ਇੱਥੇ ਕੁਛ ਨਹੀਂ ਹੁੰਦਾ, ਇੱਥੇ ਆ ਕੇ ਗਾਲਾਂ ਕੱਢੀਆਂ, ਗਾਲਾਂ ਕੱਢੀਆਂ, ਰੋੜੇ ਮਾਰੇ, ਰੋੜੇ ਮਾਰੇ।
ਅੱਛਾ ਜੀ।
ਤੇ ਮੈਂ ਕਿਹਾ, ਉਹ ਮੈਨੂੰ ਮੁੰਡਾ ਲੁਕੋਵੇ, ਕਹਿੰਦਾ ਮੰਮੀ ਤੇਰੇ ਰੋੜਾ ਵੱਜ ਗਿਆ, ਤੂੰ ਮਰ ਜਾਣਾ, ਤੂੰ ਬਿਮਾਰ ਆ।
ਜੀ।
ਉਹ ਆਪ ਵੇਖੋ ਉੱਥੇ ਚਲ ਗਿਆ ਜੋ ਉੱਥੇ ਦੇਖਣ ਗਿਆ, ਉਹ ਦੇਖਣ ਗਿਆ, ਖਾਲੀ ਹੱਥੀਂ ਚਲ ਗਿਆ।
ਹੂੰ ਜੀ।
ਉਹਨਾਂ ਨੂੰ ਖਿੱਚਾਂ ਫੜੀਆਂ ਤੇ ਆਪ ਰੋ ਦਿੱਤਾ ਮੁੰਡੇ ਮੇਰੇ ਨੂੰ।
ਜੀ।
ਆ ਵੀ ਮਾਰਤਾ, ਉਹ ਵੀ ਉਹਨੂੰ ਸਜ਼ਾ ਹੋਣੀ ਚਾਹੀਦੀ ਪੱਕੀ, ਉਮਰ ਕੈਦ ਹੋਣੀ ਚਾਹੀਦੀ। ਮੇਰੀ ਇਹੋ ਹੀ ਮੰਗ ਆ ਵੀਰੇ, ਉਹ ਮੇਰੀ ਇਹੋ ਹੀ ਮੰਗ ਆ, ਉਹਨੂੰ ਫੁੱਲ ਸਜ਼ਾ ਹੋਣੀ ਚਾਹੀਦੀ ਆ, ਬਾਹਰ ਨਾ ਨਿਕਲੇ।
ਮੇਰਾ ਨਾਮ ਸੁਖਜਿੰਦਰ ਸਿੰਘ। ਉਹ ਮਾਮਲਾ ਕੋਈ ਇਹਨਾਂ ਦੇ ਜ਼ਮੀਨ ਦੇ ਰੰਜਿਸ਼ ਕਰਕੇ ਕੱਲ੍ਹ ਸ਼ਾਮ ਨੂੰ ਕੋਈ ਇਹਨਾਂ ਦਾ ਥੋੜ੍ਹਾ ਝਗੜਾ ਹੋਇਆ ਪੈਲੀ ਵਿੱਚ। ਉਹ ਤੋਂ ਬਾਅਦ ਇਹ ਮੁੰਡਾ ਜਿਹੜਾ ਗੁਰਪ੍ਰੀਤ ਆ ਰਿੰਕੂ, ਇਹਨੇ ਮੁੰਡਾ ਉਹਦੀ ਗੱਡੀ ਭੰਨੀ ਗੁਰਜੀਤ ਸਿੰਘ ਦੀ। ਗੱਡੀ ਭੰਨਣ ਤੋਂ ਬਾਅਦ ਇੱਕ ਘੰਟੇ ਤੋਂ ਬਾਅਦ ਫਿਰ ਇਹਤੇ ਅਟੈਕ ਕੀਤਾ ਸਾਰੇ ਪਰਿਵਾਰ ਨੇ। ਵਿੱਚ ਕੋਈ ਪੰਜ ਜਾਣੇ ਆ ਪਰਿਵਾਰ ਦੇ, ਦੋ ਇਹਦੀ ਮਾਂ ਵਾ ਮੁੰਡੇ ਦੀ, ਜਨਾਨੀ ਆ, ਦੋ ਕੁੜੀਆਂ ਵਾ।
ਜਿਹੜਾ ਮੁੰਡੇ ਦੀ ਮੌਤ ਹੋਈ ਆ, ਉਹਦੇ ਪਰਿਵਾਰ 'ਚ ਕੌਣ ਕੌਣ ਹੈ ਜੀ?
ਉਹ ਇਹ ਤਾਂ ਕੋਲ ਇਸ ਟਾਈਮ ਉਹਦੀ ਮਦਰ ਹੀ ਇਸ ਟਾਈਮ ਉੱਥੇ ਚੱਕਸ਼ੀ ਤੇ ਉਹਦਾ ਮੁੰਡਾ, ਦੋਨੇ ਮਾਂ ਪੁੱਤ ਰਹਿ ਰਹੇ ਆਪਣੇ ਕੋਠੇ।
ਰੰਜਿਸ਼ ਕੀ ਕੀ
ਉਹ ਪੈਲੀ ਦਾ ਹੀ ਹੋਇਆ ਕੋਈ ਇਹਨਾਂ ਦਾ, ਕੋਈ ਪਤਾ ਨਹੀਂ ਵੱਟ ਪੰਨੇ ਦਾ ਕੋਈ ਝਗੜਾ।
ਕੋਈ ਇਹ ਬਾਹਰੋਂ ਆਇਆ ਸੀਗਾ ਮੁੰਡਾ ਜੀ?
ਹਾਂਜੀ ਬਾਹਰ ਹਾਂ, ਮੁੰਡਾ ਬਾਹਰੋਂ ਆਇਆ ਪੰਦਰਾਂ ਦਿਨ ਅਜੇ ਪੰਦਰਾਂ ਕੁ ਦਿਨ ਹੋ ਗਏ।
ਕਿੰਨਾ ਚਿਰ ਹੋਇਆ ਆਇਆ ਨੂੰ? ਮੈਰਿਡ ਸੀਗਾ?
ਨਹੀਂ, ਹਾਂਜੀ। ਕਾਰਵਾਈ ਉਹ ਫਿਰ ਮੰਗ ਵੀ ਇਹਨਾਂ ਨੂੰ ਹੋਣੀ ਚਾਹੀਦੀ, ਜੋ ਕਾਰਵਾਈ ਬਣਦੀ ਇਹਨਾਂ 'ਤੇ ਹੋਣੀ ਚਾਹੀਦੀ ਪੂਰੀ। ਉਹ ਉਹਨਾਂ ਦਾ ਚਿਰਾਗ ਬੁਝਿਆ, ਇਕੱਲਾ ਇਕੱਲਾ ਮੁੰਡਾ ਸੀਗਾ, ਇਹਦੀਆਂ ਦੋ ਭੈਣਾਂ ਵਾ, ਉਹ ਉਹ ਬਾਹਰ ਆ, ਵਿਆਹੀਆਂ ਵਿਚਾਰੀਆਂ, ਉਹਦਾ ਚਿਰਾਗ ਹੀ ਬੁਝ ਗਿਆ ਘਰ ਦਾ ਤੇ ਕਾਰਵਾਈ ਹੋਣੀ ਚਾਹੀਦੀ ਹੈ ਸਖਤ।
ਇਹ ਆਪੋ ਜੀ ਚਾਚੇ ਤਾਏ
ਪ੍ਰਸ਼ਾਸਨ ਨੂੰ ਇਹ ਬੇਨਤੀ। ਹਾਂ ਚਾਚੇ, ਹਾਂ ਦੋਨੇ ਚਾਚੇ ਤਾਇਆਂ ਦੇ ਮੁੰਡੇ।
ਦੱਸਦੇ ਕਿ ਮ੍ਰਿਤਕ ਨੌਜਵਾਨ ਗੁਰਜੀਤ ਸਿੰਘ ਪੰਦਰਾਂ ਦਿਨ ਪਹਿਲਾਂ ਹੀ ਅਜੇ ਪੰਜਾਬ ਆਇਆ ਸੀ, ਜਿਸ ਤੋਂ ਬਾਅਦ ਉਸਦੀ ਆਪਣੇ ਤਾਏ ਦੇ ਮੁੰਡੇ ਦੇ ਨਾਲ ਜ਼ਮੀਨੀ ਵਿਵਾਦ ਨੂੰ ਲੈ ਕੇ ਅਣਬਣ ਹੋਈ ਅਤੇ ਦੱਸਿਆ ਜਾ ਰਿਹਾ ਕਿ ਚਾਚੇ ਦੇ ਮੁੰਡੇ ਦੇ ਵੱਲੋਂ ਹੀ ਆਪਣੇ ਭਰਾ ਦਾ ਕਤਲ ਕਰ ਦਿੱਤਾ ਗਿਆ। ਫਿਲਹਾਲ ਪੁਲਿਸ ਦੇ ਵੱਲੋਂ ਇਸ ਮਾਮਲੇ 'ਚ ਪੰਜ ਲੋਕਾਂ ਨੂੰ ਨਾਮਜ਼ਦ ਕਰਦੇ ਹੋਏ ਕੇਸ ਦਰਜ ਕਰਕੇ ਅਗਲੀ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਗੁਰਦਾਸਪੁਰ ਤੋਂ ਰੋਹਿਤ ਗੁਪਤਾ, punjabi lok channel.